ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Pammi Bai. ਮੇਰੇ ਵੱਡੇ ਭੈਣ ਡਾਕਟਰ Prabhsharan Kaur ਸਿੱਧੂ, ਉਹਨਾਂ ਨੇ ਇੱਕ ਕਨਸੈਪਟ ਕਨਸੀਵ ਕੀਤਾ, ਰੀਤਾਂ ਨਾਲ ਪ੍ਰੀਤਾਂ। ਬਹੁਤ ਹੀ ਖੂਬਸੂਰਤ ਸਾਡੇ ਪੁਰਾਣੇ ਟ੍ਰੈਡੀਸ਼ਨਲ ਵਿਰਸੇ ਨੂੰ ਲੈ ਕੇ ਉਹਨਾਂ ਨੇ ਉਸ ਪ੍ਰੋਜੈਕਟ ਨੂੰ ਤਿਆਰ ਕੀਤਾ ਹੈ ਤੇ ਦਾਸ ਵੀ ਉਸ ਪ੍ਰੋਜੈਕਟ ਦਾ ਹਿੱਸਾ ਹੈ। ਹੋਰ ਵੱਡੇ ਵੱਡੇ ਫਨਕਾਰ ਇਸ ਪ੍ਰੋਜੈਕਟ ਦੇ ਵਿੱਚ ਨੇ। ਸੋ ਚੌਪਾਲ ਦੇ ਉੱਤੇ ਤੁਸੀਂ ਇਸ ਦੇ ਵੱਖ-ਵੱਖ ਐਪੀਸੋਡਸ ਦੇਖ ਕੇ ਆਨੰਦ ਮਾਣ ਸਕਦੇ ਹੋ ਤੇ ਸਾਡੇ ਵਿਰਸੇ ਨਾਲ ਜੁੜ ਸਕਦੇ ਹੋ। ਸੋ ਮੈਂ ਤਮਾਮ ਦੋਸਤਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਰੀਤਾਂ ਨਾਲ ਪ੍ਰੀਤਾਂ ਨੂੰ ਜ਼ਰੂਰ ਮਾਣੋ, ਵੇਖੋ ਤੇ ਅੱਗੇ ਵੱਧ ਤੋਂ ਵੱਧ ਉਹਨੂੰ ਸ਼ੇਅਰ ਕਰੋ ਤੇ ਲੋਕਾਂ ਨੂੰ ਦੱਸੋ। ਸੋ ਇੱਕ ਵਾਰ ਭੈਣ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ ਢੇਰ ਸਾਰੀਆਂ ਮੁਬਾਰਕਾਂ।